ਦੋਸਤੋ, ਇਸ ਵੇਲੇ ਤੁਸੀਂ ਆਕਾਸ਼ਵਾਣੀ ਦੇ ਜਲੰਧਰ ਕੇਂਦਰ ਤੋਂ ਪ੍ਰੋਗਰਾਮ ਸੁਣ ਰਹੇ ਹੋ ਸੋਹਣੀ ਸਵੇਰ, ਤੇ ਇਸ ਪ੍ਰੋਗਰਾਮ ਦੇ ਵਿੱਚ ਮਨੋਰੰਜਨ, ਜਾਣਕਾਰੀਆਂ, ਗੱਲਾਂ ਬਾਤਾਂ ਸਭ ਕੁਝ ਤੁਹਾਡੇ ਨਾਲ ਨਾਲੋਂ ਨਾਲ ਚੱਲਦਾ ਹੈ। ਤੇ ਦੋਸਤੋ, ਕਹਿੰਦੇ ਹੈ ਕਿ ਜੇਕਰ ਤੁਸੀਂ ਖੁਸ਼ਹਾਲ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ ਤੁਹਾਡਾ ਚਰਿੱਤਰ ਉਹ ਉੱਚ ਪੱਧਰ ਦਾ ਹੋਣਾ ਚਾਹੀਦਾ ਹੈ। ਪਰ ਇਹ ਚਰਿੱਤਰ ਉੱਚ ਪੱਧਰ ਦਾ ਤਾਂ ਹੀ ਹੋ ਸਕਦਾ ਹੈ ਜੇਕਰ ਤੁਸੀਂ ਆਪਣੇ ਯਤਨਾਂ ਦੇ ਵਿੱਚ ਸਫਲਤਾ ਪ੍ਰਾਪਤ ਕਰ ਲਓ। ਆਪਣੀਆਂ ਯੋਜਨਾਵਾਂ, ਆਪਣੇ ਢੰਗ ਨੂੰ ਦੂਜਿਆਂ ਨਾਲ ਸਾਂਝਾ ਕਰਕੇ ਇਹੋ ਜਿਹਾ ਜੀਵਨ ਬਤੀਤ ਕਰੋ ਕਿ ਤੁਹਾਡਾ ਜੀਵਨ ਦੂਜਿਆਂ ਲਈ ਪ੍ਰੇਰਨਾ ਸਰੋਤ ਬਣ ਜਾਵੇ, ਕਿਉਂਕਿ ਸਾਡਾ ਆਚਾਰ, ਸਾਡਾ ਵਿਵਹਾਰ, ਸਾਡੇ ਸੰਸਕਾਰ ਤੇ ਸਾਡਾ ਸ਼ਿਸ਼ਟਾਚਾਰ, ਇਹ ਸਭ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ। ਇਹ ਸਿਰਫ ਸਾਡੇ ਇਕੱਲਿਆਂ ਦੀ ਹੀ ਸੋਚ ਦਾ ਸਾਡਾ ਇੱਕ ਨਿੱਜੀ ਰਵੱਈਆ ਨਹੀਂ ਹੁੰਦਾ, ਬਲਕਿ ਇਸ ਦਾ ਅਸਰ ਦੂਜਿਆਂ ਉੱਤੇ ਵੀ ਪੈਂਦਾ ਹੈ, ਇਸ ਦਾ ਪ੍ਰਭਾਵ ਦੂਜਿਆਂ ਉੱਤੇ ਵੀ ਪੈਂਦਾ, ਕਿਉਂਕਿ ਅਸੀਂ ਸਮਾਜ ਦੇ ਵਿੱਚ ਇਕੱਲੇ ਨਹੀਂ ਰਹਿੰਦੇ, ਅਸੀਂ ਪਰਿਵਾਰ ਦੇ ਵਿੱਚ ਇਕੱਲੇ ਨਹੀਂ ਰਹਿੰਦੇ, ਤੇ ਅਸੀਂ ਸਾਰਿਆਂ ਨਾਲ ਮਿਲ ਕੇ ਰਹਿੰਦੇ ਹਾਂ। ਸੋ ਸਾਡੇ ਗੁਣਾਂ ਤੇ ਅਵਗੁਣਾਂ ਦਾ ਪ੍ਰਭਾਵ ਇੱਕ ਦੂਸਰੇ ਦੇ ਉੱਤੇ ਪੈਣਾ ਸੁਭਾਵਿਕ ਹੀ ਹੁੰਦਾ ਹੈ। ਤੇ ਸਾਡਾ ਆਚਾਰ, ਵਿਹਾਰ, ਸੰਸਕਾਰ ਤੇ ਸਾਡਾ ਸ਼ਿਸ਼ਟਾਚਾਰ, ਇਹ ਸਾਰਾ ਕੁਝ ਅਸੀਂ ਕਹਿੰਦੇ ਹਾਂ ਕਿ ਵਧੀਆ ਹੋਣਾ ਚਾਹੀਦਾ। ਇਹ ਵਧੀਆ ਕਿਉਂ ਹੋਣਾ ਚਾਹੀਦਾ ਹੈ? ਇਹ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਾਇਨੇ ਰੱਖਦਾ ਹੈ? ਇਸ ਨੂੰ ਅਸੀਂ ਕਿਵੇਂ ਵਧੀਆ ਬਣਾ ਸਕਦੇ ਹਾਂ? ਇਸ ਸਭ ਦੇ ਨਾਲ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਇਸ ਵੇਲੇ ਪ੍ਰੋਫੈਸਰ ਰਮਨਪ੍ਰੀਤ ਕੌਰ ਫੋਨ ਲਾਈਨ ਦੇ ਰਾਹੀਂ ਬਣੇ ਹੋਏ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਸਭ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਹਾਂਜੀ ਪ੍ਰੋਫੈਸਰ ਰਮਨਪ੍ਰੀਤ ਕੌਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੇ ਹਾਂ।
Thank you ma'am, ਬਹੁਤ ਬਹੁਤ thank you.
ਜੀ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਸਾਡਾ ਆਚਾਰ, ਸਾਡਾ ਵਿਵਹਾਰ, ਸਾਡਾ ਸ਼ਿਸ਼ਟਾਚਾਰ, ਇਹ ਸਾਰਾ ਕੁਝ ਸਾਡੀ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਹੈ। ਸਾਡੀ ਆਪਣੀ ਜਦੋਂ ਅਸੀਂ ਸ਼ਖਸੀਅਤ ਦੀ ਗੱਲ ਕਰੀਏ, ਆਪਣੀ ਪਰਸਨੈਲਿਟੀ, ਇੱਕ ਇੰਡੀਵਿਜੂਅਲ ਪਰਸਨੈਲਿਟੀ ਦੀ ਗੱਲ ਕਰੀਏ, ਤਾਂ ਉਸ ਦੇ ਵਿਕਾਸ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਪਹਿਲਾਂ ਸਾਡੇ ਸੁਣਨ ਵਾਲਿਆਂ ਨੂੰ ਇਹ ਦੱਸੋ ਕਿ ਇਹ ਸ਼ਿਸ਼ਟਾਚਾਰ ਹੁੰਦਾ ਕੀ ਹੈ ਤੇ ਕਿਉਂ ਜ਼ਰੂਰੀ ਹੁੰਦਾ ਹੈ?
ਜੀ ਦੇਖੋ ਮੈਮ, ਹਰ ਇੱਕ ਸੰਸਕ੍ਰਿਤੀ ਦਾ ਇੱਕ ਆਪਣਾ ਆਪਣਾ ਸ਼ਿਸ਼ਟਾਚਾਰ ਹੁੰਦਾ ਹੈ। ਸ਼ਿਸ਼ਟਾਚਾਰ ਜਿਹੜਾ ਹੈ ਉਹ ਵਿਅਕਤੀ ਦੇ ਆਚਰਣ ਨੂੰ ਇੱਕ ਪਰਖਣ ਦਾ ਪੈਮਾਨਾ ਹੈ।
ਹੂੰ
ਅਸੀਂ ਕਿਸੇ ਵੀ ਵਿਅਕਤੀ ਨੂੰ ਉਸਦੇ ਰੰਗ ਰੂਪ ਤੋਂ, ਉਸਦੇ ਪਹਿਰਾਵੇ ਤੋਂ ਜਾਂ ਸਰੀਰਕ ਬਣਾਵਟ ਤੋਂ ਨਹੀਂ ਜੱਜ ਕਰ ਸਕਦੇ।
ਜੀ
ਅਸੀਂ ਵਿਅਕਤੀ ਨੂੰ ਜਿਹੜਾ ਜੱਜਮੈਂਟ ਹੈ ਉਸ ਨੂੰ ਪਰਖਣ ਪਰਖਦੇ ਹਾਂ, ਉਸਦੇ ਸੰਸਕਾਰਾਂ ਤੋਂ ਪਰਖਦੇ ਹਾਂ। ਠੀਕ ਹੈ।
ਜੀ
ਹੁਣ ਜਿਹੜਾ ਸਾਡਾ, ਜੇਕਰ ਆਪਾਂ ਆਪਣੀ ਸੱਭਿਆਚਾਰ ਦੀ ਗੱਲ ਕਰਦੇ ਹਾਂ ਜਾਂ ਸੰਸਕ੍ਰਿਤੀ ਦੀ ਗੱਲ ਕਰਦੇ ਹਾਂ, ਤਾਂ ਜੇਕਰ ਸਾਡੀ ਆਇਡੈਂਟੀਟੀ ਜੇਕਰ ਵਿਸ਼ਵ ਪੱਧਰ ਦੇ ਉੱਤੇ ਬਣੀ ਹੋਈ ਹੈ ਭਾਰਤੀ ਸੰਸਕ੍ਰਿਤੀ ਦੀ, ਉਹ ਸ਼ਿਸ਼ਟਾਚਾਰ ਕਰਕੇ ਹੀ ਬਣੀ ਹੋਈ ਹੈ, ਕਿਉਂਕਿ ਜਿਹੜਾ ਸਤਿਕਾਰ ਹੈ ਉਹ ਸਾਡੇ ਰੋਮ ਰੋਮ ਦੇ ਵਿੱਚ ਵਸਿਆ ਹੋਇਆ ਹੈ।
ਜੀ
ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨੂੰ ਪਿਆਰ ਕਰਨਾ, ਇਹ ਜਿਹੜਾ ਸ਼ਿਸ਼ਟਾਚਾਰ ਹੈ ਇਹ ਸਾਡੀ ਸੰਸਕ੍ਰਿਤੀ ਦਾ ਅਹਿਮ ਪਾਰਟ ਹੈ। ਕਿਉਂਕਿ ਸਾਡੀ ਇਮਾਨਦਾਰੀ, ਸੱਚ ਬੋਲਣਾ, ਸੇਵਾ ਦੀ ਭਾਵਨਾ, ਇਸ ਅਸੀਂ ਸਾਰਾ ਸ਼ਿਸ਼ਟਾਚਾਰ ਦੇ ਵਿੱਚੋਂ ਹੀ ਸਿੱਖਦੇ ਹਾਂ। ਤਾਂ ਸੋ ਇੱਕ ਸਫਲ ਜ਼ਿੰਦਗੀ ਜਿਉਣ ਵਾਸਤੇ ਜਿਹੜਾ ਸ਼ਿਸ਼ਟਾਚਾਰ ਹੈ ਉਹਨੂੰ ਅਪਣਾਉਣਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ।
ਜੀ ਪ੍ਰੋਫੈਸਰ ਰਮਨਪ੍ਰੀਤ ਕੌਰ ਜੀ, ਜਿਵੇਂ ਤੁਸੀਂ ਬਹੁਤ ਖੂਬ ਕਿਹਾ ਕਿ ਸਾਡੀਆਂ ਛੋਟੀਆਂ-ਛੋਟੀਆਂ, ਅਸੀਂ ਕਹਿ ਦਈਏ, ਆਦਤਾਂ ਜਾਂ ਐਟੀਕੇਟਸ ਜਿਹੜੇ ਆ, ਉਹ ਸਾਡੀ ਜ਼ਿੰਦਗੀ, ਸਾਡੀ ਸ਼ਖਸੀਅਤ ਨੂੰ ਪ੍ਰਭਾਵਿਤ ਕਰਦੇ ਆ। ਅਸੀਂ ਜਦੋਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਸਾਡੀ ਸ਼ਖਸੀਅਤ ਕਿਹੋ ਜਿਹੀ ਬਣ ਰਹੀ ਹੈ ਜਾਂ ਕਿਹੋ ਜਿਹੀ ਬਣੇਗੀ, ਇਹ ਸਭ ਕੁਝ ਸਾਡੇ ਗੁਣਾਂ ਤੇ ਅਵਗੁਣਾਂ ਤੇ ਹੀ ਜਿਹੜਾ ਉਹ ਨਿਰਭਰ ਕਰਦਾ ਹੈ। ਤੇ ਜਦੋਂ ਗੱਲ ਅਸੀਂ ਬੱਚਿਆਂ ਦੀ ਕਰਦੇ ਹਾਂ ਤੇ ਬੱਚਿਆਂ ਦੇ ਵਿੱਚ ਇਸ ਸ਼ਿਸ਼ਟਾਚਾਰ ਦਾ ਹੋਣਾ ਕਿੰਨਾ ਕੁ ਲਾਜ਼ਮੀ ਹੋ ਜਾਂਦਾ ਹੈ?
ਮੈਮ ਦੇਖੋ, ਜਿਹੜਾ ਬੱਚਿਆਂ ਦੇ ਵਿੱਚ ਸ਼ਿਸ਼ਟਾਚਾਰ ਲਾਜ਼ ਲਾਜ਼ਮੀ ਹੀ ਹੈ ਮੈਮ, ਲਾਜ਼ਮੀ ਹੋਣਾ ਨਹੀਂ, ਲਾਜ਼ਮੀ ਹੀ ਹੋਣਾ ਚਾਹੀਦਾ। ਉਹਦਾ ਕਾਰਨ ਕੀ ਹੈ ਕਿ ਬੱਚੇ ਜਿਹੜੇ ਬੱਚਿਆਂ ਦਾ ਜਿਹੜਾ ਸ਼ਿਸ਼ਟਾਚਾਰ ਮੈਮ ਉਹ ਬਚਪਨ ਤੋਂ ਹੀ ਬੱਚੇ ਸਿੱਖਦੇ ਆ। ਤੁਸੀਂ ਦੇਖਦੇ ਹੋ ਕਿ ਜਦੋਂ ਮਾਂ ਦੀ ਗੋਦੀ ਦੇ ਵਿੱਚ ਬੱਚਾ ਆਉਂਦਾ, ਬੱਚਾ ਮੂੰਹ ਦੇ ਵਿੱਚ ਅੰਗੂਠਾ ਪਾਉਂਦਾ।
ਜੀ
ਇੱਕ ਛੋਟੇ ਬੱਚੇ ਦੀ ਆਦਤ ਹੁੰਦੀ ਹੈ ਕਿ ਮੂੰਹ ਦੇ ਵਿੱਚ ਅੰਗੂਠਾ ਪਾਉਣਾ, ਮਾਂ ਉਸਨੂੰ ਝਿੜਕਦੀ ਹੈ।
ਜੀ
ਮਾਂ ਉਸਨੂੰ ਪਹਿਲੀ ਸਟੇਜ ਦੇ ਉੱਤੇ ਸ਼ਿਸ਼ਟਾਚਾਰ ਸਿਖਾਉਂਦੀ ਹੈ ਕਿ ਜਿਹੜਾ ਹੱਥ ਹੈ ਉਹ ਮੂੰਹ ਦੇ ਵਿੱਚ ਨਹੀਂ ਪਾਉਣਾ, ਠੀਕ ਹੈ, ਕਿਉਂਕਿ ਜਿਹੜੀ ਮੁੱਢਲੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਬੱਚਿਆਂ ਨੂੰ ਜਿਹੜੀ ਸਿੱਖਣ ਦੀ, ਉਹ ਬੱਚੇ ਆਪਣੇ ਪਰਿਵਾਰ ਦੇ ਵਿੱਚੋਂ ਸ਼ਿਸ਼ਟਾਚਾਰ ਸਿੱਖਦੇ ਆ।
ਜੀ
ਕਿਉਂਕਿ ਬੱਚਾ ਪਰਿਵਾਰ ਦੇ ਵਿੱਚੋਂ ਸ਼ਿਸ਼ਟਾਚਾਰ ਸਿੱਖੂਗਾ, ਫਿਰ ਉਹ ਸਮਾਜ ਦੇ ਵਿੱਚ ਵਿਚਰੂਗਾ। ਜਿਵੇਂ ਹੁਣ ਆਪਾਂ ਮੰਨ ਲਓ ਮੈਮ, ਕੋਈ ਵੱਡਾ ਖੜਾ ਹੈ ਜਾਂ ਬਜ਼ੁਰਗ ਖੜਾ ਹੈ, ਬੱਚਾ ਇੱਕ ਕੁਰਸੀ ਦੇ ਉੱਤੇ ਬੈਠਾ ਜਾਂ ਨੌਜਵਾਨ ਕੁਰਸੀ ਦੇ ਉੱਤੇ ਬੈਠਾ, ਤਾਂ ਉਹ ਉਸਨੂੰ ਚੇਅਰ ਦਊਗਾ, ਆਫਰ ਕਰੂਗਾ ਕਿ ਨਹੀਂ ਤੁਸੀਂ ਬੈਠ ਜਾਓ।
ਜੀ
ਮੈਡਮ ਜਿਹੜਾ ਬੈਠਣ ਵਾਲਾ ਆਦਮੀ ਹੋਊਗਾ, ਉਹਦੇ ਦਿਲ ਦੇ ਵਿੱਚੋਂ ਸਹਿ ਸੁਭਾਅ ਇੱਕ ਗੱਲ ਨਿਕਲੂਗੀ ਕਿ ਬੜੇ ਭਲੇ ਘਰ ਦਾ ਬੱਚਾ, ਠੀਕ ਹੈ।
ਜੀ ਬਿਲਕੁਲ ਠੀਕ
ਉਹ ਜਿਹੜੇ ਸੰਸਕਾਰ ਹੈ ਬੱਚੇ ਦੇ, ਉਹ ਸੈਕਿੰਡ ਪਰਸਨ ਨੂੰ ਉਹਦੀ ਵਾਈਬ੍ਰੇਸ਼ਨ ਤੋਂ ਹੋਊਗੀ ਕਿ ਜਿਹੜਾ ਬੱਚਾ ਹੈ, ਇਸ ਇਹ ਜਿਹੜਾ ਇਹ ਬੱਚੇ ਨੇ ਮੈਨੂੰ ਆਫਰ ਕੀਤਾ ਜਾਂ ਮੇਰਾ ਸਤਿਕਾਰ ਕੀਤਾ, ਇਹ ਚੰਗੇ ਸੰਸਕਾਰਾਂ ਦੇ ਵਿੱਚ ਪਲਿਆ ਹੋਇਆ ਬੱਚਾ, ਠੀਕ ਹੈ।
ਜੀ
ਜੇ ਸੰਸਕਾਰ ਨਹੀਂ ਹੋਣਗੇ ਤਾਂ ਫਿਰ, ਕਿਉਂਕਿ ਮਨੁੱਖ ਕੀ ਇੱਕ ਸੋਸ਼ਲ ਐਨੀਮਲ ਹੈ, ਠੀਕ ਹੈ, ਤਾਂ ਸੋਸ਼ਲ ਐਨੀਮਲ ਹੋਣ ਕਰਕੇ ਉਹਨੂੰ ਜਿਹੜੇ ਸ਼ਿਸ਼ਟਾਚਾਰ ਨਾਲ ਹੀ ਬਾਹਰ ਆਉਣਾ ਪੈਣਾ।
ਬਿਲਕੁਲ
ਕੁਛ ਜਿਹੜੇ ਸੰਸਕਾਰ ਹੈ ਉਹ ਬੱਚਾ ਘਰ ਚੋਂ ਸਿੱਖ ਕੇ ਆਉਂਦਾ ਤੇ ਕੁਛ ਉਹਨੂੰ ਸੰਸਕਾਰ ਹੈ ਸਮਾਜਿਕ ਤੌਰ ਤੇ ਸਿੱਖਣੇ।
ਜੀ ਜੀ ਸਭ ਥੋੜੇ ਦਿਨ ਹੋਏ ਕਿ ਮੈਂ ਇੱਕ ਕਹਿ ਸਕਦੇ ਹਾਂ ਕਿ ਇੰਟਰਨੈਸ਼ਨਲ ਜਿਹੜਾ ਸਕੂਲ ਜਿਹਦਾ ਛੁੱਟੀ ਦਾ ਟਾਈਮ ਸੀ ਤੇ ਪਲੱਸ ਟੂ ਤੇ ਜਿਸ ਤਰ੍ਹਾਂ ਅੱਜਕੱਲ੍ਹ ਬੱਚਿਆਂ ਦੇ ਪੇਪਰ ਚੱਲ ਰਹੇ, ਐਗਜ਼ਾਮ ਚੱਲ ਰਹੇ ਸਕੂਲਾਂ ਦੇ ਵਿੱਚ, ਤੇ ਬੱਚੇ ਸਕੂਲ ਤੋਂ ਬਾਹਰ ਆ ਰਹੇ ਸੀ।
ਜੀ ਮੈਮ। ਹਾਂਜੀ ਜੀ ਮੈਮ, ਜੀ ਜੀ ਮੈਮ,
ਉਸ ਵੇਲੇ ਦੇਖ ਕੇ ਬੜੀ ਜਿਹੜੀ ਹੈ ਕਿ ਕਹਿ ਸਕਦੇ ਆ ਕਿ ਸ਼ਰਮਿੰਦਾ ਵੀ ਹੋਈ ਜਾਂ ਬੜੀ ਉਦਾਸੀ, ਮਨ ਉਦਾਸ ਵੀ ਹੋਇਆ ਬੱਚਿਆਂ ਦਾ ਆਚਾਰ ਵਿਵਹਾਰ ਦੇਖ ਕੇ। ਜਦੋਂ ਅਸੀਂ ਬਾਰ੍ਹਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਲਾਸ ਦੇ ਬੱਚਿਆਂ ਦੀ ਗੱਲ ਕਰਦੇ ਹਾਂ, ਅਸੀਂ ਲੈ ਸਕਦੇ ਹਾਂ ਕਿ ਸੋਲਾਂ, ਸਤਾਰਾਂ, ਅਠਾਰਾਂ ਸਾਲ ਤੱਕ ਦੇ ਬੱਚੇ ਆਏ, ਪਰ ਜਦੋਂ ਉਹਨਾਂ ਦੇ ਬੋਲਚਾਲ ਦਾ ਤਰੀਕਾ ਮੈਂ ਦੇਖਿਆ, ਅੱਧ ਜਿਹੜਾ ਆ ਗਾਲੀ ਗਲੋਚ ਨਾਲ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ।
ਜੀ
ਤੇ ਫਿਰ ਇੱਕ ਦੂਸਰੀ ਚੀਜ਼ ਮੈਂ ਇਹ ਨੋਟਿਸ ਕੀਤੀ ਕਿ ਬੱਚਿਆਂ ਦੇ ਕੋਲ ਮਹਿੰਗੇ ਮਹਿੰਗੀਆਂ ਕਾਰਾਂ ਦੇ ਵਿੱਚ ਉਹ ਸਕੂਲ ਆ ਰਹੇ ਨੇ, ਜਿਹੜੇ ਵਹੀਕਲ ਚਾਰ ਪਹੀਆ ਸਾਧਨ ਲੈ ਕੇ ਸਕੂਲਾਂ ਦੇ ਵਿੱਚ ਆ ਰਹੇ ਨੇ।
ਜੀ ਮੈਮ,
ਜਦੋਂ ਅਸੀਂ ਇਹਨਾਂ ਸਭ ਚੀਜ਼ਾਂ ਦੀ ਗੱਲਬਾਤ ਕਰਦੇ ਹਾਂ, ਦੇਖੋ ਮੇਰੇ ਮਨ ਦੇ ਉੱਤੇ ਉਸ ਵੇਲੇ ਇੰਨਾ ਜ਼ਿਆਦਾ ਆਇਆ ਕਿ ਦੇਖੋ ਆਹ ਉਮਰ ਬੱਚਿਆਂ ਦੀ ਗਰੂਮਿੰਗ ਦੀ ਉਮਰ ਹੈ, ਉਹਨਾਂ ਦੇ ਵਿਕਾਸ ਦੀ ਉਮਰ ਹੈ। ਅੱਜ ਉਹ ਅਜਿਹੇ ਜਿਹੀ ਨੀਂਹ ਦੇ ਤਿਆਰ ਕਰ ਰਹੇ ਨੇ ਕਿ ਉਹਨਾਂ ਨੇ ਇਸ ਆਪਣਾ ਭਵਿੱਖ ਜਿਹੜਾ ਪੂਰਾ ਇਸ ਨੀਂਹ ਦੇ ਉੱਤੇ ਤਿਆਰ ਕਰਨਾ ਹੈ। ਪਰ ਜੇਕਰ ਅਸੀਂ ਅੱਜ ਹੀ ਆਪਣੀ ਬੋਲਚਾਲ ਦੀ ਭਾਸ਼ਾ ਦੇ ਉੱਤੇ ਕਾਬੂ ਨਹੀਂ ਰੱਖਾਂਗੇ, ਜਿੰਨੇ ਦੇਖੋ ਮਾਂ-ਬਾਪ ਵਧੀਆ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਨੇ, ਪਰ ਬੱਚੇ ਉੱਥੇ ਕੀ ਸਿੱਖ ਰਹੇ ਨੇ, ਇਸ ਸਭ ਦੇ ਵਿੱਚ ਸਾਡੇ ਮਾਂ-ਬਾਪ ਦਾ ਕੀ ਰੋਲ ਹੋਣਾ ਚਾਹੀਦਾ ਹੈ?
ਜੀ ਮੈਮ, ਜੀ ਜੀ। ਮਾਪਿਆਂ ਦਾ ਬਿਲਕੁਲ ਰੋਲ ਹੋਣਾ ਚਾਹੀਦਾ। ਜਿਸ ਤਰ੍ਹਾਂ ਮੈਮ ਤੁਸੀਂ ਗੱਲ ਕੀਤੀ ਹੈ ਕਿ ਫਾਟਕ ਦੇ ਦੌਰਾਨ ਤੁਸੀਂ ਬੱਚਿਆਂ ਨੂੰ, ਮਾਪਿਆਂ ਦਾ ਅਹਿਮ ਰੋਲ ਹੈ, ਜਿਵੇਂ ਕਿ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਮੁੱਢਲੀ ਜਿਹੜੀ ਰਿਸਪੋਂਸੀਬਿਲਟੀ ਹੈ ਉਹ ਮਾਪਿਆਂ ਦੀ ਹੈ ਕਿ ਮਾਪੇ, ਕਿਉਂਕਿ ਮੈਮ ਜਿਵੇਂ ਹੁਣ ਤੁਸੀਂ ਇਹ ਗੱਲ ਕਹੀ ਹੈ ਕਿ ਬੱਚੇ ਫਾਟਕ 'ਤੇ ਬੈਠੇ ਆ, ਉਹਨਾਂ ਦਾ ਤੁਸੀਂ ਬਿਹੇਵ ਦੇਖਿਆ, ਟੈਲੀਫੋਨ 'ਚ ਦੇਖਿਆ, ਚਲੋ ਮਿਸਯੂਜ਼ ਕਰਦੇ ਆ, ਔਰ ਮੈਂ ਵੀ ਰੂਟੀਨ ਦੇ ਵਿੱਚ ਇਹ ਚੀਜ਼ਾਂ ਦੇਖਦੀ ਹਾਂ।
ਜੀ।
ਉਹਦੇ ਦੋ ਕਾਰਨ ਹੈ ਮੈਮ, ਉਹਦੇ ਦੋ ਕਾਰਨ ਹੈ ਕਿ ਪਹਿਲਾਂ ਸਾਡੇ ਕੋਲ ਸੰਯੁਕਤ ਪਰਿਵਾਰ ਹੁੰਦੇ ਸੀ ਹੁੰਦਾ, ਹੁਣ ਉਹ ਸੰਯੁਕਤ ਪਰਿਵਾਰ ਦੀ ਜਿਹੜੀ ਜਿਹੜੀ ਪਿਰਤ ਆ ਉਹ ਟੁੱਟ ਚੁੱਕੀ ਹੈ।
ਜੀ।
ਸੈਕਿੰਡ ਜਿਹੜਾ ਮੈਮ ਜਿਹੜਾ ਮੇਨ ਕਾਰਨ ਹੈਗਾ ਕਿ ਦੋਨੇ ਪੇਰੈਂਟਸ ਕੰਮਕਾਜੀ ਹੋ ਚੁੱਕੇ ਆ, ਦੋਨੇ ਮਾਂ ਪਿਓ ਕੰਮਕਾਜੀ ਹੋ ਗਏ।
ਜੀ।
ਜਿਹੜੇ ਮਾਂ ਪਿਓ ਹੈ ਉਹ ਸਮਾਂ ਨਹੀਂ ਦੇ ਰਹੇ ਬੱਚਿਆਂ ਨੂੰ, ਠੀਕ ਹੈ। ਹੁਣ ਐਕਸੈਸ ਦੇ ਵਿੱਚ ਮੈਮ ਮੋਬਾਈਲ ਫੋਨ ਯੂਜ਼ ਹੋ ਰਿਹਾ, ਐਕਸੈਸ ਦੇ ਵਿੱਚ ਜਿਹੜੇ ਬੱਚੇ ਆ ਮਹਿੰਗੀਆਂ ਕਾਰਾਂ ਦੇ ਵਿੱਚ ਜਾ ਰਹੇ ਆ, ਔਰ ਇਹ ਚੀਜ਼ ਲਈ ਮੈਂ ਵੀ ਸਹਿਮਤ ਹਾਂ ਤੁਹਾਡੇ ਨਾਲ, ਬਿਲਕੁਲ ਹੰਡਰਡ ਐਂਡ ਵਨ ਪਰਸੈਂਟ ਸਹਿਮਤ ਹਾਂ।
ਜੀ।
ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਇਹ ਹੈ ਮੈਮ ਕਿ ਪਹਿਲਾਂ ਕੀ ਹੁੰਦਾ ਸੀਗਾ, ਚਾਰ ਚਾਰ ਪੰਜ ਪੰਜ ਬੱਚੇ ਹੁੰਦੇ ਸੀ, ਚਾਚੇ ਤਾਇਆਂ ਦੇ ਸਾਰੇ ਬੱਚੇ ਆਪਸ ਦੇ ਵਿੱਚ ਮਿਲਦੇ ਸੀ, ਖੇਡਦੇ ਸੀ ਤੇ ਇੱਕ ਬੜਾ ਸੰਸਕਾਰੀ ਜਿਹਾ ਵਿਕਾਸ ਹੁੰਦਾ ਸੀ।
ਜੀ।
ਬੱਚੇ ਆਪਣੇ ਬਜ਼ੁਰਗਾਂ ਕੋਲ ਬੈਠਦੇ ਸੀ, ਉਹਨਾਂ ਤੋਂ ਕਹਾਣੀਆਂ ਸੁਣਦੇ ਸੀ, ਬਾਤਾਂ ਸੁਣਦੇ ਸੀ।
ਜੀ।
ਹੁਣ ਜਿਹੜਾ ਆਧੁਨਿਕ ਜਿਹੜਾ ਦੌਰ ਚੱਲ ਰਿਹਾ, ਐਟ ਪ੍ਰੈਜ਼ੈਂਟ ਜਿਹੜਾ ਦੌਰ ਚੱਲ ਰਿਹਾ ਮੈਮ, ਇਹ ਸਵੈ ਕੇਂਦਰਿਤ ਹੈ।
ਜੀ।
ਮਨੁੱਖ ਦੇ ਵਿੱਚ ਜਿਹੜੀ ਜਿਹੜੀ ਬਿਰਤੀ ਬੱਚਿਆਂ ਦੇ ਵਿੱਚ ਪੈਦਾ ਹੋ ਰਹੀ ਹੈ ਉਹ ਮੈਂ ਦੀ ਹੋ ਰਹੀ ਹੈ। ਹੁਣ ਮੈਂ ਤੋਂ ਮੇਰਾ ਭਾਵ ਹਉਮੈ ਤੋਂ ਨਹੀਂ ਮੈਂ ਕਰ ਰਹੀ, ਮੈਂ ਮੈਂ ਤੋਂ ਭਾਵ ਸਵੈ ਕੇਂਦਰਿਤ ਕਰ ਰਹੀ ਹਾਂ, ਠੀਕ ਹੈ।
ਹੂੰ। ਜੀ।
ਹੁਣ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਮੈਮ, ਉਹ ਇੰਸਟਾਗ੍ਰਾਮ, ਫੇਸਬੁੱਕ ਉਹਨਾਂ ਨਾਲ ਜੁੜੇ ਹੋਏ ਆ, ਕਿਉਂਕਿ ਬੱ ਤੁਸੀਂ ਇੱਕ ਚੀਜ਼ ਉੱਥੇ ਇਹ ਵੀ ਨੋਟ ਕੀਤੀ ਹੋਣੀ ਆ ਮੈਮ ਕਿ ਬੱਚਿਆਂ ਦੇ ਕੰਨਾਂ ਦੇ ਵਿੱਚ ਆਈਪੋਡ ਪਾਏ ਹੋਏ ਆ। ਬੱਚਿਆਂ ਨੂੰ ਕੋਈ ਕੋਈ ਮਤਲਬ ਨਹੀਂ ਕਿ ਉਹਨਾਂ ਦੇ ਆਲੇ ਦੁਆਲੇ ਕੌਣ ਕੌਣ ਕੀ ਹੋ ਰਿਹਾ, ਕੌਣ ਲੰਘ ਰਿਹਾ, ਕੌਣ ਕ੍ਰੋਸ ਹੋ ਰਿਹਾ, ਉਹਨਾਂ ਨੂੰ ਇਸ ਚੀਜ਼ ਦਾ ਕੋਈ ਮਤਲਬ ਨਹੀਂ।
ਜੀ।
ਸੈਕਿੰਡ ਜਿਹੜਾ ਬੱਚੇ ਗਾਲੀ ਗਲੋਚ ਸਿੱਖ ਰਹੇ ਆ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਆਮ ਹੋ ਚੁੱਕੀਆਂ, ਠੀਕ ਹੈ।
ਜੀ।
ਜੇ ਤਾਂ ਆਪਾਂ ਇਹ ਕਹਿ ਦਈਏ ਕਿ ਬੱਚੇ ਘਰ ਚੋਂ ਗਾਲਾਂ ਸਿੱਖਦੇ ਆ, ਇਹ ਗੱਲ ਗਲਤ ਹੈ ਮੈਮ। ਬੱਚੇ ਘਰ ਚੋਂ ਗਾਲਾਂ ਨਹੀਂ ਸਿੱਖਦੇ, ਕਿਉਂਕਿ ਹਰ ਇੱਕ ਮਾਂ ਪਿਓ, ਚਾਹੇ ਮਾਂ ਪਿਓ ਅਮੀਰ ਹੈ ਚਾਹੇ ਉਹ ਗਰੀਬ ਹੈ, ਜੇ ਬੱਚਿਆਂ ਨੂੰ ਉਹਨਾਂ ਨੇ ਮਹਿੰਗੇ ਤੋਂ ਮਹਿੰਗੇ ਮੋਬਾਈਲ ਦਿੱਤੇ ਆ, ਮਹਿੰਗੇ ਤੋਂ ਮਹਿੰਗੇ ਬੱਚਿਆਂ ਨੂੰ ਗੱਡੀਆਂ ਦਿੱਤੀਆਂ, ਉਹ ਬੱਚਿਆਂ ਦੀ ਸਹੂਲਤ ਵਾਸਤੇ ਹੈ। ਕਿਉਂਕਿ ਬੱਚੇ ਪੇਰੈਂਟਸ ਕਿਤੇ ਨਾ ਕਿਤੇ ਜਾ ਕੇ ਇਹ ਸੋਚਦੇ ਆ ਕਿ ਸਾਡੇ ਬੱਚਿਆਂ ਦੀ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਕੋਈ ਸਾਡੇ ਬੱਚਿਆਂ ਨੂੰ ਕਮੀ ਨਾ ਰਹੇ, ਠੀਕ ਹੈ।
ਜੀ।
ਪਰ ਜੇ ਉਹਨਾਂ ਨੇ ਮਹਿੰਗੇ ਮੋਬਾਈਲ ਦਿੱਤੇ, ਮਹਿੰਗੇ ਫੋਨ ਦਿੱਤੇ, ਉਹ ਉਮੀਦ ਕਰਦੇ ਆ ਕਿ ਉਹਨਾਂ ਦੇ ਬੱਚੇ ਉਸ ਤੋਂ ਵੀ ਅੱਪ ਜਾਣ, ਠੀਕ ਹੈ।
ਜੀ।
ਹੁਣ ਬੱਚਿਆਂ ਨੇ ਸੋਸ਼ਲ ਮੀਡੀਆ ਦੇ ਵਿੱਚ ਆਪਣੀ ਜਿਹੜੀ ਸੋਚ ਕੀ ਹੋ ਗਈ, ਮੈਂ ਦੀ ਬਣਾ ਲਈ ਕਿ ਮੇਰੇ ਕੋਲ ਐਪਲ ਫੋਨ ਹੈ, ਮੇਰੇ ਕੋਲ ਆਹ ਗੱਡੀ ਹੈ। ਬੱਚੇ ਇਹ ਨਹੀਂ ਸੋਚ ਰਹੇ ਕਿ ਇਹ ਸਾਨੂੰ ਅਰਨ ਕਰਕੇ ਦਿੱਤੀ ਗਈ ਹੈ, ਸਾਡੇ ਪੇਰੈਂਟਸ ਨੇ ਸਾਨੂੰ ਮਿਹਨਤ ਕਰਕੇ ਇਹ ਦਿੱਤੀ ਗਈ ਹੈ।
ਜੀ। ਜੀ।
ਕਿਉਂਕਿ ਹਰ ਪੇਰੈਂਟਸ ਕੀ ਹੈ, ਹਰ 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 ਪੇਰੈਂਟਸ ਦੀ ਸੋਚ ਬਣ ਚੁੱਕੀ ਹੈ ਕਿ ਮੇਰਾ ਬੱਚਾ ਕਿਸ ਮੇਰੇ ਬੱਚੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਹੁਣ ਇਹ ਬੱਚਿਆਂ ਤੇ ਡਿਪੈਂਡ ਹੁੰਦਾ ਕਿ ਉਸ ਚੀਜ਼ ਨੂੰ ਅਡੋਪਟ ਕਿਵੇਂ ਕਰਦੇ ਆ, ਉਸ ਚੀਜ਼ ਨੂੰ ਡਾਈਜੈਸਟ ਕਿਵੇਂ ਕਰਦੇ ਆ।
ਜੀ।
ਉਹ ਜਿਹੜੀ ਮੈਂ ਦੀ ਪ੍ਰਵਿਰਤੀ ਹੈ ਨਾ, ਉਹ ਬੱਚਿਆਂ ਦੇ ਸੰਸਕਾਰਾਂ ਦੇ ਵਿੱਚ ਗਿਰਾਵਟ ਲੈ ਕੇ ਆ ਰਹੀ।
ਜੀ ਜੀ ਪ੍ਰੋਫੈਸਰ ਸਾਹਿਬਾ, ਮੈਂ ਇੱਕ ਗੱਲ ਇੱਥੇ ਹੋਰ ਜੋੜਨਾ ਚਾਹੁੰਦੀ ਹਾਂ ਕਿ ਬੇਸ਼ੱਕ ਮਾਂ-ਬਾਪ ਚਾਹੁੰਦੇ ਨੇ ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇ ਕੇ ਕਿ ਸਾਡਾ ਬੱਚਾ ਜਿਹੜਾ ਉਹ ਵਧੀਆ, ਉਸ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਏ, ਵਧੀਆ ਸਮਾਜ ਦੇ ਵਿੱਚ ਜਿਹੜਾ ਉਪਜੇ, ਪਰ ਉਸ ਦੇ ਨਾਲ ਇੱਕ ਜ਼ਰੂਰ ਮੇਰੇ ਆ ਰਿਹਾ ਕਿ ਮਾਂ-ਬਾਪ ਨੂੰ ਇਹ ਵੀ ਜ਼ਰੂਰ ਚਾਹੀਦਾ ਹੈ ਕਿ ਜਦੋਂ ਤੁਸੀਂ ਬੱਚਿਆਂ ਨੂੰ ਇੰਨੇ ਮਹਿੰਗੇ ਸਾਧਨ ਦੇ ਰਹੇ ਹੋ, ਤੁਸੀਂ ਦੇਖੋ ਕਿ ਬੱਚਾ ਉਸ ਦੀ ਵਰਤੋਂ ਕਿਸ ਤਰ੍ਹਾਂ ਕਰ ਰਿਹਾ। ਮਾਂ-ਬਾਪ ਦਾ ਰੋਲ ਮੇਰੇ ਕਹਿਣ ਦੇ ਮੁਤਾਬਕ ਕਿ ਬੱਚਿਆਂ ਦੇ ਉੱਤੇ ਬਿਲਕੁਲ ਨਿਗਰਾਨੀ ਜ਼ਰੂਰ ਹੋਣੀ ਚਾਹੀਦੀ ਕਿ ਸਾਡੇ ਬੱਚੇ ਕਿਸ ਤਰ੍ਹਾਂ, ਬੋਲਚਾਲ ਉਹਨਾਂ ਦੀ ਕਿਸ ਤਰ੍ਹਾਂ ਦੀ ਹੈ।
ਇਸ ਬਿਲਕੁਲ ਮੈਮ ਹੈ।
ਜੇਕਰ ਘਰ ਦੇ ਵਿੱਚ ਠੀਕ ਹੈ ਤੇ ਦੋਸਤਾਂ ਨਾਲ, ਬਾਹਰ ਪਰਿਵਾਰ ਦੇ ਨਾਲ ਜਾਂ ਬਾਹਰਲਿਆਂ ਦੇ ਨਾਲ ਉਹ ਕਿਸ ਤਰ੍ਹਾਂ ਵਿਚਰਦਾ, ਉਸ ਦੀ ਬੋਲਚਾਲ ਕਿਸ ਤਰ੍ਹਾਂ ਦੀ ਹੈ।
ਮੈਮ, ਇੱਥੇ ਇੱਥੇ ਇਹ ਚੀਜ਼ ਮੈਂ ਫੀਲ ਕਰਦੀ ਹਾਂ ਕਿ ਜਿਹੜੇ ਮਾਪੇ ਆ ਉਹਨਾਂ ਨੂੰ ਵੀ ਸਮਾਜਿਕ ਤੌਰ ਤੇ ਆਪਣੇ ਬੱਚਿਆਂ ਦਾ ਇੱਕ ਬਿਹੇਵ ਹੈ ਉਹਨੂੰ ਪਤਾ ਹੋਣਾ ਚਾਹੀਦਾ। ਉਹ ਬੱਚਿਆਂ ਦਾ ਸਮਾਜਿਕ ਬਿਹੇਵ ਪਤਾ ਕਿੱਥੋਂ ਲੱਗੂਗਾ? ਉਹਨਾਂ ਨੂੰ ਸਕੂਲਾਂ ਕਾਲਜਾਂ ਤੋਂ ਪਤਾ ਲੱਗੂਗਾ।
ਜੀ ਜੀ।
ਠੀਕ ਹੈ ਕਿ ਕੀ ਬੱਚੇ ਕੇ ਪੇਰੈਂਟਸ ਹੈ ਜਿਹੜੇ ਉਹ ਜੇ ਮੰਨ ਲਓ, ਕਿਉਂਕਿ ਮੈਮ ਅੱਜ ਕੱਲ੍ਹ ਦੇ ਟਰੈਂਡ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਹਰ ਮਹੀਨੇ ਦੇ ਅੰਤ ਦੇ ਵਿੱਚ ਜਾਂ ਹਰ ਇੱਕ ਮਹੀਨੇ ਦੇ ਵਿੱਚ ਪੇਰੈਂਟਸ ਮੀਟਿੰਗ ਆ। ਚਲੋ ਆਪਣੇ ਆਪਣੀ ਹਰ ਸਕੂਲ ਕਾਲਜ ਦਾ ਆਪਣਾ ਕਾਲਜ ਦਾ ਇੱਕ ਪ੍ਰੋਟੋਕਾਲ ਹੁੰਦਾ ਕਿ ਬੱਚਿਆਂ ਕੋਲ ਇੱਕ ਪੇਰੈਂਟਸ ਮੀਟਿੰਗ ਆ ਜਿਹੜੀ ਆਰਗੇਨਾਈਜ਼ ਕੀਤੀ ਜਾਂਦੀ ਹੈ।
ਜੀ।
ਉਹ ਜਿਹੜੀ ਪੇਰੈਂਟਸ ਮੀਟਿੰਗ ਆ ਉਹ ਬੱਚਿਆਂ ਦੇ ਵਿਹਾਰ ਬਾਰੇ ਹੁੰਦੀ ਹੈ, ਠੀਕ ਹੈ, ਉਹਦੀ ਅਕੈਡਮਿਕ ਪਰਫਾਰਮੈਂਸ ਬਾਰੇ ਗੱਲ ਕੀਤੀ ਜਾਂਦੀ ਹੈ, ਉਸਦੇ ਵਿਹਾਰ ਬਾਰੇ ਗੱਲ ਕੀਤੀ ਜਾਂਦੀ ਹੈ। ਪਰ ਕੁਐਸਚਨ ਇਹ ਹੁੰਦਾ ਕਿ ਅਧਿਆਪਕ ਨੇ ਉਸ ਵਿਹਾਰ ਨੂੰ ਨੋਟ ਕਰਵਾਤਾ ਬੱਚਿਆਂ ਨੂੰ, ਠੀਕ ਹੈ, ਉਹਨਾਂ ਨੇ ਬੱਚਿਆਂ ਨੂੰ ਦੱਸ ਪੇਰੈਂਟਸ ਨੂੰ ਦੱਸਤਾ ਵੀ ਤੁਹਾਡੇ ਬੱਚੇ ਦਾ ਇਹ ਵਿਹਾਰ।
ਜੀ।
ਹੁਣ ਮਾਪਿਆਂ ਦੀ ਕੀ ਜ਼ਿੰਮੇਵਾਰੀ ਹੈ? ਮਾਪਿਆਂ ਦੀ ਜ਼ਿੰਮੇਵਾਰੀ ਉਸਦੇ ਵਿਹਾਰ ਨੂੰ ਸਹੀ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਨਾ। ਹੁਣ ਮੈਂ ਤੁਹਾਨੂੰ ਇਹੀ ਚੀਜ਼ ਕਹਿ ਰਹੀ ਹਾਂ ਨਾ ਕਿ ਜਦੋਂ ਪੇਰੈਂਟਸ ਜਿਹੜੇ ਦੋ ਕੰਮਕਾਜੀ ਹੋ ਗਏ, ਦੋ ਵਰਕਿੰਗ ਹੋ ਗਏ, ਕਿ ਉਹ ਓਨਾ ਸਮਾਂ ਜਿਹੜਾ ਦੇ ਪਾ ਰਹੇ ਆ ਇਸ ਪੇਰੈਂਟਸ ਨੂੰ? ਅਸੀਂ ਆਪਾਂ ਅਸੀਂ ਜੇ ਬੀਇੰਗ ਅ ਟੀਚਰ ਮੈਂ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਤਾਂ ਮੈਂ ਅਸੀਂ ਵੀ ਬੱਚਿਆਂ ਨੂੰ, ਕਈ ਤਰ੍ਹਾਂ ਦੇ ਬੱਚੇ ਸਾਡੇ ਕੋਲ ਆਉਂਦੇ ਆ, ਕਈ ਬੱਚਿਆਂ ਦਾ ਬਿਹੇਵ ਨਹੀਂ ਸਹੀ ਹੁੰਦਾ। ਜੇ ਮੈਂ ਉਹਨਾਂ ਨਾਲ ਗੱਲਬਾਤ ਕਰਦੀ ਹਾਂ ਤਾਂ ਉਹਨਾਂ ਦਾ ਐਕਸਕਿਊਜ਼ ਇਹ ਹੁੰਦਾ ਕਿ ਅਸੀਂ ਕੰਮ ਕਾਜੀ ਹਾਂ।
ਜੀ।
ਦੇਖੋ, ਹਰ ਇੱਕ ਚੀਜ਼ ਨੂੰ ਇੰਪਰੂਵ ਕਰਨ ਵਾਸਤੇ, ਉਹਨੂੰ ਸੁਧਾਰਨ ਵਾਸਤੇ, ਪੌਦੇ ਨੂੰ ਵੱਡਾ ਕਰਨ ਵਾਸਤੇ ਉਹਨੂੰ ਪਾਣੀ ਦੇਣਾ ਹੀ ਪਊਗਾ।
ਜੀ। ਜੀ।
ਪੇਰੈਂਟਸ ਚਾਹੇ ਜਿੰਨਾ ਮਰਜ਼ੀ ਬਿਜ਼ੀ ਹੋਣ, ਉਹਨਾਂ ਨੂੰ ਆਪਣੇ ਬੱਚਿਆਂ ਤੇ ਤਵੱਕੋ ਦੇਣੀ ਹੀ ਪਏਗੀ।
ਜੀ, ਆਪਾਂ ਕਹਿ ਸਕਦੇ ਹਾਂ ਕਿ ਮਹਿੰਗੀਆਂ ਸੁੱਖ ਸੁਵਿਧਾਵਾਂ, ਮਹਿੰਗੇ ਸਕੂਲ ਜਿਹੜੇ ਆ ਉਹ ਇੱਕ ਬੱਚੇ ਦੇ ਵਿੱਚ ਸ਼ਿਸ਼ਟਾਚਾਰ ਨਹੀਂ ਲਿਆ ਸਕਦੇ ਜਦੋਂ ਤੱਕ ਮਾਂ-ਬਾਪ ਜਿਹੜੇ ਆਪਣੇ ਬੱਚੇ ਵੱਲ ਧਿਆਨ ਦਾ ਤਵੱਕੁ ਨਹੀਂ ਦੇਣਗੇ, ਉਹਨਾਂ ਨੂੰ ਸੰਸਕਾਰ ਨਹੀਂ ਦੇਣਗੇ।
ਨਹੀਂ ਕਰਦੇ ਮੈਮ, ਨਹੀਂ ਕਰ ਸਕਦੇ, ਨਹੀਂ ਕਰ ਦੇਣਗੇ, ਹਾਂ ਨਹੀਂ ਪੈਦਾ ਹੋਣਗੇ ਮੈਮ, ਬਿਲਕੁਲ ਨਹੀਂ ਪੈਦਾ ਹੋਣਗੇ। ਔਰ ਇਹ ਤਵੱਕੂ, ਕਿਉਂਕਿ ਕੋਈ ਐਕਸਕਿਊਜ਼ ਨਹੀਂ ਹੈ ਕਿ ਅਸੀਂ ਵਰਕਿੰਗ ਹੈ, ਅਸੀਂ ਟਾਈਮ ਨਹੀਂ ਦੇ ਸਕਦੇ, ਕਿਉਂਕਿ ਜੋ ਸੰਸਕਾਰ ਪੇਰੈਂਟਸ ਬੱਚਿਆਂ ਨੂੰ ਦੇਣਗੇ ਉਹ ਥਰਡ ਪਰਸਨ ਨਹੀਂ ਦੇ ਸਕਦਾ, ਕਿਉਂਕਿ ਅਧਿਆਪਕ ਇੱਕ ਕੜੀ ਦਾ ਕੰਮ ਕਰੂਗਾ।
ਜੀ, ਪਰਿਵਾਰ ਬਿਲਕੁਲ, ਆਪਾਂ ਕਹਿ ਸਕਦੇ ਹਾਂ ਕਿ ਪਰਿਵਾਰ ਵਿੱਚੋਂ ਹੀ ਸੰਸਕਾਰ ਤੇ ਸ਼ਿਸ਼ਟਾਚਾਰ ਜਿਹੜਾ ਪੈਦਾ ਹੁੰਦਾ, ਪਰਿਵਾਰ ਵਿੱਚੋਂ ਹੀ ਇਹ ਬੱਚਿਆਂ ਦੇ ਵਿੱਚ ਆਉਂਦਾ ਹੈ। ਸੋ ਅਸੀਂ ਆਪਣੇ ਸੁਣਨ ਵਾਲਿਆਂ ਨੂੰ ਵੱਧ ਤੋਂ ਵੱਧ ਗੁਜ਼ਾਰਿਸ਼ ਇਹੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਸਮਾਂ ਦਿਓ, ਜਿਵੇਂ ਕਿ ਪ੍ਰੋਫੈਸਰ ਸਾਹਿਬਾ ਸਾਨੂੰ ਦੱਸ ਰਹੇ ਨੇ, ਸਮਾਂ ਦੇਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਜੀ, ਤੇ ਪ੍ਰੋਫੈਸਰ ਸਾਹਿਬਾ, ਜਦੋਂ ਅਸੀਂ ਸ਼ਿਸ਼ਟਾਚਾਰ ਦੀ ਗੱਲ ਕਰਦੇ ਹਾਂ ਤਾਂ ਅਸੀਂ ਬੱਚਿਆਂ ਦੀ ਗੱਲ, ਪਰ ਇਹ ਸ਼ਿਸ਼ਟਾਚਾਰ ਕੇਵਲ ਬੱਚਿਆਂ ਤੱਕ ਹੀ ਨਹੀਂ ਰਹਿੰਦਾ। ਅਸੀਂ ਵੀ ਕੰਮਕਾਜੀ ਹਾਂ, ਅਸੀਂ ਵੀ ਬਾਹਰ ਆਉਂਦੇ ਜਾਂਦੇ ਹਾਂ, ਆਉਂਦੇ ਜਾਂਦੇ ਅਸੀਂ ਕਈ ਸਾਰੇ ਲੋਕਾਂ ਦੇ ਨਾਲ ਸਾਡੀ ਮੁਲਾਕਾਤ ਹੁੰਦੀ ਹੈ। ਸਾਡੇ ਕੰਮ ਕਰਨ ਵਾਲੀ ਥਾਂ ਤੇ, ਦਫ਼ਤਰਾਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਮਿਲਦੇ ਜੁਲਦੇ ਹਾਂ, ਉੱਥੇ ਵੀ ਸ਼ਿਸ਼ਟਾਚਾਰ ਕੀ ਰੋਲ ਅਦਾ ਕਰਦਾ ਹੈ?
ਬਹੁਤ ਜ਼ਿਆਦਾ ਰੋਲ ਅਦਾ ਕਰਦਾ। ਜਿਵੇਂ ਮੈਮ ਆਪਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਮ ਜਿਹੜਾ ਆਦਮੀ ਹੈ ਉਹ ਸੋਸ਼ਲ ਐਨੀਮਲ ਹੈ, ਠੀਕ ਹੈ ਨਾ।
ਜੀ।
ਸ਼ਿਸ਼ਟਾਚਾਰ ਦਾ ਮਤਲਬ ਹੀ ਇਹੀ ਹੈ ਕਿ ਤੁਹਾਡਾ ਸਮਾਜਿਕ ਵਰਤਾਓ ਕੀ ਹੈ। ਸ਼ਿਸ਼ਟਾਚਾਰ ਪੈਮਾਨਾ, ਉਹ ਪੈਮਾਨਾ ਜਿਹੜਾ ਸਮਾਜਿਕ ਤੌਰ ਤੇ ਤੁਹਾਨੂੰ ਦੇਖਦਾ, ਕਿਉਂਕਿ ਜੇ ਮਨੁੱਖ ਦੇ ਵਿੱਚ ਸੇਵਾ ਦੀ ਭਾਵਨਾ ਹੋਊਗੀ, ਖੁਦਗਰਜ਼ੀ ਰਹਿਤ ਹੋਊਗਾ, ਜੇ ਉਹ ਪਬਲਿਕ ਪਲੇਸ ਦੇ ਉੱਤੇ ਵਧੀਆ ਤਰੀਕੇ ਨਾਲ ਬਿਹੇਵ ਕਰੂਗਾ, ਉਸ ਉਹ ਵਿਅਕਤੀ ਕੀ ਹੈ, ਇੱਕ ਚੰਗਾ ਤੇ ਸੁਲਝਿਆ ਹੋਇਆ ਨਾਗਰਿਕ ਮੰਨਿਆ ਜਾਊਗਾ। ਠੀਕ ਹੈ।
ਜੀ।
ਹੁਣ ਤੁਸੀਂ ਦਫ਼ਤਰ ਚਲੇ ਗਏ, ਸਕੂਲ ਕਾਲਜ ਚਲੇ ਗਏ, ਜਾਂ ਬੀਇੰਗ ਏ ਅਧਿਆਪਕ ਮੈਂ ਜਾਂਦੀ ਹਾਂ, ਠੀਕ ਹੈ, ਮੈਂ ਬੱਚਿਆਂ ਨੂੰ ਮੈਂ ਜਾ ਕੇ ਬੱਚਿਆਂ ਨੂੰ ਕੁਛ ਨਹੀਂ ਪੜ੍ਹਾਉਂਦੀ, ਮੈਂ ਉਹਨਾਂ ਨੂੰ ਕੁਛ ਨਹੀਂ ਸਿਖਾਉਂਦੀ, it means ਮੇਰੇ 'ਚ ਉਹ ਸ਼ਿਸ਼ਟਾਚਾਰ ਨਹੀਂ ਹੈਗੇ ਜੇ ਜਿਹੜੇ ਬੱਚੇ ਮੇਰੇ ਤੋਂ ਅਡਾਪਟ ਕਰਨ। ਮੈਂ ਅਗਰ ਮੇਰੇ 'ਚ ਸ਼ਿਸ਼ਟਾਚਾਰ ਹੈ ਕਿ ਮੈਂ ਮੇਰੀ ਇੱਕ ਸੋਸ਼ਲ ਰਿਸਪੋਂਸੀਬਿਲਟੀ ਹੈ, ਮੇਰੀ ਇੱਕ ਸਮਾਜਿਕ ਜ਼ਿੰਮੇਵਾਰੀ ਹੈ ਕਿ ਮੇਰੇ ਕੋਲ ਅੱਸੀ ਬੱਚੇ ਬੈਠੇ ਆ, ਮੈਂ ਅੱਸੀ ਬੱਚਿਆਂ ਦਾ ਫਿਊਚਰ ਮੇਰੇ ਹੱਥ ਦੇ ਵਿੱਚ ਹੈ, ਠੀਕ ਹੈ ਜੀ।
ਜੀ। ਜੀ।
ਜੇ ਮੈਂ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀ, it means ਮੈਂ ਸਮਾਜਿਕ ਤੌਰ ਤੇ ਇੱਕ ਸੰਪੂਰਨ ਅਧਿਆਪਕਾ ਨਹੀਂ ਮੰਨੀ ਜਾਊਂਗੀ।
ਜੀ।
ਠੀਕ ਹੈ ਜੀ। ਜੇਕਰ ਅਸੀਂ ਸਮਾਜਿਕ ਤੌਰ ਤੇ ਵੀ ਵਿਚਰਨਾ, ਚਾਹੇ ਅਸੀਂ ਇੱਕ ਪਿਓ ਪਿਓਨ ਹੀ ਹੈ, ਚਾਹੇ ਉਹ ਤੀਜੇ ਦਰਜੇ ਦਾ ਮੁਲਾਜ਼ਮ ਹੈ, ਚਾਹੇ ਉਹ ਚੌਥੇ ਦਰਜੇ ਦਾ ਮੁਲਾਜ਼ਮ ਹੈ, ਮੈਡਮ ਚੌਥੇ ਦਰਜੇ ਦੇ ਮੁਲਾਜ਼ਮ ਤੋਂ ਵੀ ਆਪਾਂ ਇੱਕ ਸ਼ਿਸ਼ਟਾਚਾਰ ਦੀ ਮੰਗ ਰੱਖਦੇ ਹਾਂ ਕਿ ਅਸੀਂ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਚੌਥੇ ਦਰਜੇ ਦਾ ਮੁਲਾਜ਼ਮ, ਤੀਜੇ ਦਰਜੇ ਜਾਂ ਪਹਿਲੇ ਦਰਜੇ ਦਾ ਮੁਲਾਜ਼ਮ, ਅਸੀਂ ਉਹਨਾਂ ਕੋਲ ਕਿਸੇ ਵੀ ਪਬਲਿਕ ਪਲੇਸ 'ਤੇ ਜਾਂਦੇ ਹਾਂ ਜਾਂ ਆਪਣੀ ਕੋਈ ਮੰਗ ਪੱਤਰ ਜਾਂ ਕੁਛ ਵੀ ਡਿਮਾਂਡਸ ਲੈ ਕੇ ਜਾਂਦੇ ਹਾਂ, ਅਸੀਂ ਉਹਨਾਂ ਤੋਂ ਸਭ ਤੋਂ ਪਹਿਲਾਂ ਡਿਮਾਂਡ ਇਹ ਕਰਦੇ ਹਾਂ ਕਿ ਉਹ ਸ਼ਿਸ਼ਟਾਚਾਰ ਨਾਲ ਸਾਡੇ ਨਾਲ ਵਰਤਾਓ ਕਰੇ।
ਬਿਲਕੁਲ ਬਿਲਕੁਲ।
ਜੇ ਉਹਦੇ ਕੋਲ ਸ਼ਿਸ਼ਟਾਚਾਰ ਨਹੀਂ ਹੋਊਗਾ ਤਾਂ ਇੱਕ ਸਮਾਜਿਕ ਰੂਪ ਦੇ ਵਿੱਚ ਇੱਕ ਫੀਡਬੈਕ, ਇੱਕ ਪਿਛੋਕੜ ਬਾਹਰ ਆਉਂਦਾ ਕਿ ਨਹੀਂ ਫਲਾਨਾ ਇੱਦਾਂ ਦਾ ਨਹੀਂ ਸੀ, ਉਹ ਅਫੀਸਰ ਇੱਦਾਂ ਨਹੀਂ, ਉਹ ਫਲਾਨਾ ਟੀਚਰ ਇੱਦਾਂ।
ਕਿਉਂਕਿ ਇਹ ਸ਼ਿਸ਼ਟਾਚਾਰ ਹੀ ਹੁੰਦਾ। ਇਹ ਮੈਂ ਇਹ ਸੋਚਦੀ ਹਾਂ ਕਿ ਜੇਕਰ ਅੱਜ ਸਮਾਜ ਦੇ ਵਿੱਚ ਚੰਗਿਆਈ ਮੇਨਟੇਨ ਹੈ, ਜਦੋਂ ਅਸੀਂ ਅਸੀਂ ਸਮਾਜ ਅਸੀਂ ਇੱਕ ਸਾਡਾ ਸ਼ਿਸ਼ਟਾਚਾਰ ਅਸੀਂ ਘਰ ਤੋਂ ਸਿੱਖਿਆ, ਉਹੀ ਸ਼ਿਸ਼ਟਾਚਾਰ ਲੈ ਕੇ ਅਸੀਂ ਸਮਾਜ ਦੇ ਵਿੱਚ ਆ ਗਏ। ਇਹ ਸਾਡਾ ਸ਼ਿਸ਼ਟਾਚਾਰ ਹੀ ਹੈ ਮੈਮ ਕਿ ਅੱਜ ਅੱਜ ਇਮਾਨਦਾਰੀ ਵੀ ਬਰਕਰਾਰ ਹੈ, ਸੱਚਾਈ ਵੀ ਬਰਕਰਾਰ ਹੈ, ਸਾਡੇ ਅੰਦਰ ਸੇਵਾ ਦੀ ਭਾਵਨਾ ਵੀ ਬਰਕਰਾਰ ਹੈ। ਇਹ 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 ਸਾਰੇ ਦਾ ਸਾਰਾ ਕਾਹਦੇ ਕਰਕੇ ਹੈ? ਸ਼ਿਸ਼ਟਾਚਾਰ ਦੇ ਵਿੱਚ ਹੈ। ਕਿਉਂਕਿ ਦੇਖੋ ਜੀ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਸਕਦੀ ਕਿ ਸ਼ਿਸ਼ਟਾਚਾਰ ਬਿਲਕੁਲ ਖਤਮ ਹੋ ਗਿਆ, ਨਹੀਂ, ਸ਼ਿਸ਼ਟਾਚਾਰ ਖਤਮ ਨਹੀਂ ਹੋਇਆ, ਮਨੁੱਖ ਸਵੈ ਕੇਂਦਰਿਤ ਹੋ ਗਿਆ।
ਜੀ।
ਪਰ ਜਿਹੜੀਆਂ ਵੈਲਿਊਜ਼ ਅਸੀਂ ਪਰਿਵਾਰ ਦੇ ਵਿੱਚੋਂ ਸਿੱਖੀਆਂ, ਜਦੋਂ ਬੱਚਾ ਬਚਪਨ ਚੋਂ ਸਿੱਖਦਾ, ਉਹਦੀ ਛਾਪ ਇੱਕ ਦਿਮਾਗ ਤੇ ਰਹਿੰਦੀ ਹੈ, ਉਹ ਦਿਲ 'ਚ ਰਹਿੰਦੀ ਹੈ।
ਜੀ।
ਤੁਸੀਂ ਇੱਕ ਛੋਟੀ ਜਿਹੀ ਉਦਾਹਰਨ ਮੈਂ ਇੱਥੇ ਦਊਂਗੀ। ਜਦੋਂ ਕੁੜੀ ਵਿਆਹੀ ਜਾਂਦੀ ਹੈ ਤਾਂ ਉਹ ਸਭ ਤੋਂ ਜ਼ਿਆਦਾ ਇਫੈਕਟ, ਉਹ ਸਭ ਤੋਂ ਜ਼ਿਆਦਾ ਜੇਕਰ ਉਹਦੇ ਦਿਮਾਗ ਦੇ ਵਿੱਚ ਗੱਲ ਚੱਲਦੀ ਹੈ ਜਦੋਂ ਸਹੁਰੇ ਘਰ ਵਿਚਰਦੀ ਹੈ, ਕਿਉਂਕਿ ਸਹੁਰਾ ਪਰਿਵਾਰ ਕਿਸ ਤਰ੍ਹਾਂ ਦਾ ਹੁੰਦਾ, ਇਹ ਵੀ ਇੱਕ ਬੁਝਾਰਤ ਦੀ ਤਰ੍ਹਾਂ ਹੁੰਦਾ ਕਿ ਕੁੜੀ ਨੂੰ ਕੁਛ ਨਹੀਂ ਪਤਾ ਹੁੰਦਾ।
ਜੀ। ਬਿਲਕੁਲ।
ਚਲੋ ਅੱਜ ਕੱਲ੍ਹ ਦਾ ਦੌਰ ਤਾਂ ਚੱਲ ਪਿਆ ਕਿ ਲਵ ਮੈਰਿਜਸ ਹੋਣ ਲੱਗ ਗਈਆਂ, ਪਰ ਕੁੜੀ ਦੇ ਲਈ ਜਿਹੜਾ ਸਹੁਰਾ ਪਰਿਵਾਰ ਹੁੰਦਾ, ਆਪਾਂ ਸ਼ਿਸ਼ਟਾਚਾਰ ਦੀ ਗੱਲ ਕਰਦੇ ਕਿੱਦਾਂ ਮੇਨਟੇਨ ਕਰਦੇ ਹਾਂ, ਕਿਉਂਕਿ ਕੁੜੀ ਦੇ ਲਈ ਜਿਹੜਾ ਸਹੁਰਾ ਪਰਿਵਾਰ ਹੁੰਦਾ ਇੱਕ ਬੁਝਾਰਤ ਦੀ ਤਰ੍ਹਾਂ ਹੁੰਦਾ, ਠੀਕ ਹੈ। ਪਰ ਕੁੜੀ ਉੱਥੇ ਆਪਦਾ ਇੱਕ ਜੀਵਨ ਉੱਥੇ ਸਫਲ ਕਰਦੀ ਆ, ਉਹ ਕਿਹਨੂੰ ਯਾਦ ਕਰਦੀ? ਆਪਣੀ ਮਾਂ ਨੂੰ।
ਜੀ।
ਚਾਹੇ ਉਹ ਕਿਚਨ ਦੇ ਵਿੱਚ ਵੜ ਜਾਵੇ, ਚਾਹੇ ਉਹ ਕੋਈ ਘਰ ਦਾ ਹੋਰ ਕੰਮ ਕਾਰ ਕਰਦੀ ਹੈ, ਤਾਂ ਉਸਨੂੰ ਉਹਦੇ ਚੇਤਿਆਂ ਵਿੱਚ ਕੌਣ ਰਹਿੰਦੀ ਹੈ? ਮਾਂ ਰਹਿੰਦੀ ਹੈ ਕਿ ਮੇਰੀ ਮੰਮੀ ਐਂ ਕਰਦੀ ਸੀ, ਮੇਰੇ ਮਾਂ ਐਂ ਕਰਦੀ ਸੀ, ਐਂ ਕਰਦੀ ਸੀ। ਉਹ ਇੱਕ ਉਹ ਸ਼ਿਸ਼ਟਾਚਾਰ ਜਿਹੜਾ ਉਹਨੇ ਆਪਦੀ ਮਦਰ ਤੋਂ ਅਡਾਪਟ ਕੀਤਾ, ਉਹਨੂੰ ਕਿੱਥੇ ਹੈਲਪਫੁਲ ਹੁੰਦਾ?
ਬਿਲਕੁਲ।
ਸਹੁਰੇ ਪਰਿਵਾਰ ਦੇ ਵਿੱਚੋਂ ਹੈਲਪ ਹੁੰਦਾ। ਇਸੇ ਤਰ੍ਹਾਂ ਹੀ ਬੱਚਾ ਜੋ ਸ਼ਿਸ਼ਟਾਚਾਰ ਆਪਣੇ ਪਰਿਵਾਰ ਚੋਂ ਸਿੱਖਦਾ, ਉਹਨੂੰ ਹੈਲਪਫੁਲ ਕਿੱਥੇ ਹੁੰਦਾ? ਸਮਾਜਿਕ ਰੂਪ ਵਿੱਚ ਹੈਲਪ।
ਸਮਾਜ ਜੀ, ਆਪਾਂ ਕਹਿ ਸਕਦੇ ਹਾਂ ਕਿ ਸਾਡਾ ਸਦਾਚਾਰ ਜਿਹੜਾ ਹੈ, ਸਾਡਾ ਸ਼ਿਸ਼ਟਾਚਾਰ ਜਿਹੜਾ ਹੈ, ਉਹ ਸਾਡੇ ਵਿਵਹਾਰ ਦੀਆਂ ਜਿਹੜੀਆਂ ਬੁਨਿਆਦੀ ਗੱਲਾਂ ਆ ਉਹਨਾਂ ਨੂੰ ਦਰਸਾਉਂਦਾ ਹੈ। ਸੋ ਅਸੀਂ ਆਪਣੀ ਬੁਨਿਆਦ ਜਿਹੜੀ ਹੈ ਉਹ ਵਧੀਆ ਤਾਂ ਹੀ ਰੱਖ ਸਕਦੇ ਹਾਂ ਜੇਕਰ ਅਸੀਂ ਵਧੀਆ ਆਦਤਾਂ, ਵਧੀਆ ਚੰਗੀਆਂ ਗੱਲਾਂ ਪਹਿਲਾਂ ਆਪਣੇ ਪਰਿਵਾਰ ਤੋਂ ਸਿੱਖੀਏ, ਫਿਰ ਦੂਜਿਆਂ ਤੋਂ ਸਿੱਖੀਏ।
ਬਿਲਕੁਲ ਜੀ। ਮੈਮ
ਜੀ, ਪ੍ਰੋਫੈਸਰ ਰਮਨਪ੍ਰੀਤ ਕੌਰ ਜੀ, ਤੁਸੀਂ ਜਾਂਦੇ ਜਾਂਦੇ ਸਾਡੇ ਸੁਣਨ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਮ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਜਿਹੜਾ ਸ਼ਿਸ਼ਟਾਚਾਰ ਹੈ, ਦੇਖੋ ਜਿਹੜੇ ਸਾਡੇ ਜ਼ਿੰਦਗੀ ਦੇ ਕੰਮ ਕਾਜ ਹੈ ਉਹ ਜ਼ਰੂਰ ਚੱਲਦੇ ਚੱਲਦੇ ਰਹਿਣਗੇ। ਜਿਹੜੀ ਜੀਵਨ ਦੀ ਗਤੀ ਹੈ ਮੈਡਮ, ਉਹ ਕਦੀ ਨਹੀਂ ਰੁਕੀ, ਔਰ ਸਮਾਜ ਦਾ ਜਿਹੜਾ ਜਿਹੜਾ ਵਰਤਾਰਾ ਹੈ ਉਹ ਚੱਲਦਾ ਹੀ ਰਹਿਣਾ ਹੈ।
ਜੀ।
ਤਾਂ ਸੋ ਮੈਂ ਇੱਥੇ ਮਾਪਿਆਂ ਨੂੰ, ਅਧਿਆਪਕਾਂ ਨੂੰ, ਸਭ ਨੂੰ ਇਹੀ ਮੇਰੀ ਗੁਜ਼ਾਰਿਸ਼ ਹੈ, ਕਿਉਂਕਿ ਬੱਚਿਆਂ ਦੇ ਸ਼ਿਸ਼ਟਾਚਾਰ ਦੇ ਵਿੱਚ ਜਾਂ ਨੂੰ ਡਿਵੈਲਪ ਕਰਨ ਦੇ ਵਿੱਚ ਅਹਿਮ ਜੇ ਰੋਲ ਹੁੰਦਾ ਉਹ ਮਾਪੇ ਤੇ ਅਧਿਆਪਕਾਂ ਦਾ ਹੁੰਦਾ, ਠੀਕ ਹੈ ਜੀ।
ਜੀ ਜੀ।
ਇੱਥੇ ਮੇਰੀ ਸਭ ਤੋਂ ਜਿਹੜੀ ਗੁਜ਼ਾਰਿਸ਼ ਹੈ ਉਹ ਮਾਪਿਆਂ ਨੂੰ ਹੈ। ਬੇਸ਼ੱਕ ਅਸੀਂ ਕੰਮਕਾਜੀ ਹਾਂ, ਅਸੀਂ ਵਰਕਿੰਗ ਹੈ, ਪਰ ਆਪਣੇ ਕੰਮਾਂ ਕਾਰਾਂ ਤੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪਣੇ ਬੱਚਿਆਂ ਨਾਲ ਜ਼ਰੂਰ ਬਿਤਾਓ, ਕਿਉਂਕਿ ਬੱਚੇ ਆ ਜਿਹੜੇ ਉਹ ਕੱਚੀ ਮਿੱਟੀ ਦੇ ਭਾਂਡੇ ਆ, ਠੀਕ ਹੈ।
ਜੀ।
ਜੋ ਜਿੰਨਾ ਤੁਸੀਂ ਉਹਨੂੰ ਢਾਲ ਸਕੋਗੇ, ਜੋ ਤੁਸੀਂ ਉਹਨੂੰ ਸ਼ੇਪ ਦੇ ਦੇਣੀ ਹੈ ਉਹਨੂੰ ਵਧੀਆ ਤਰੀਕਿਆਂ ਦੇ ਨਾਲ, ਦੇ ਸਕੋਗੇ, ਕਿਉਂ ਦੇ ਦੋਗੇ? ਕਿਉਂਕਿ ਮੈਂ ਜੇ ਅਸੀਂ ਉਹਨਾਂ ਨੂੰ ਵਧੀਆ ਸ਼ੇਪ ਦੇਵਾਂਗੇ ਤਾਂ ਆਉਣ ਵਾਲਾ ਜਿਹੜਾ ਸਮਾਂ ਹੈ ਸਾਡਾ ਉਹ ਬਹੁਤ ਸੌਖਾ ਹੋਊਗਾ ਕਿ ਜਿਹੜੀ ਸੰਸਕ੍ਰਿਤੀ ਸ਼ਿਸ਼ਟਾਚਾਰ ਕਰਕੇ ਜਾਣੀ ਜਾਂਦੀ ਹੈ ਉਹ ਮੇਨਟੇਨ ਵੀ ਰਹੂਗੀ। ਜੋ ਸ਼ਿਸ਼ਟਾਚਾਰ ਅਸੀਂ ਆਪਣੇ ਮਾਪਿਆਂ ਤੋਂ ਸਿੱਖਿਆ, ਸਾਡਾ ਇਹ ਨੈਤਿਕ ਫਰਜ਼ ਬਣਦਾ ਹੈ ਕਿ ਅਸੀਂ ਉਹ ਸ਼ਿਸ਼ਟਾਚਾਰ ਆਪਣੇ ਉਹਨਾਂ ਆਪਣੇ ਬੱਚਿਆਂ ਦੀ ਝੋਲੀ ਜ਼ਰੂਰ ਪਾਈਏ।
ਜੀ ਜੀ ਪ੍ਰੋਫੈਸਰ ਰਮਨਪ੍ਰੀਤ ਕੌਰ ਜੀ, ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਆਚਾਰ, ਸਾਡਾ ਵਿਵਹਾਰ, ਸਾਡੇ ਸੰਸਕਾਰ ਤੇ ਸ਼ਿਸ਼ਟਾਚਾਰ, ਇਹ ਸਭ ਦੇ ਬਾਰੇ ਬਹੁਤ ਵਡਮੁੱਲੀ ਜਾਣਕਾਰੀ ਦਿੱਤੀ। ਇਸ ਸਭ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you C ma'am, thank you ma'am, thank you.
ਜੀ, ਇਹ ਸੀ ਮੈਡਮ ਰਮਨਪ੍ਰੀਤ ਕੌਰ ਚੌਹਾਨ, ਜਿਹੜੇ ਕਿ ਪੰਜਾਬੀ ਵਿਭਾਗ ਵਿੱਚ ਸਹਾਇਕ ਪ੍ਰੋਫੈਸਰ ਵਜੋਂ S D College for Women Moga ਦੇ ਵਿੱਚ ਸੇਵਾ ਨਿਯੁਕਤ ਨੇ ਤੇ ਉੱਥੇ ਪ੍ਰੋਫੈਸਰ ਵਜੋਂ ਆਪਣੀਆਂ ਜਿਹੜੀਆਂ ਸੇਵਾਵਾਂ ਦੇ ਰਹੇ ਨੇ। ਦੋਸਤੋ, ਜਿਵੇਂ ਅਧਿਆਪਕ ਵਿਦਿਆਰਥੀਆਂ ਦੀ ਨੀਂਹ ਜਿਹੜੀ ਆ ਉਹ ਪੱਕੀ ਕਰਦੇ ਨੇ, ਇੱਕ ਨੀਂਹ ਤਿਆਰ ਕਰਦੇ ਨੇ, ਉਸੇ ਤਰ੍ਹਾਂ ਸਾਡੇ ਸੰਸਕਾਰ, ਸਾਡਾ ਸ਼ਿਸ਼ਟਾਚਾਰ ਜਿਹੜਾ ਆ ਉਹ ਸਾਡੇ ਸ਼ਖਸੀਅਤ ਦਾ ਆਂਤਰਿਕ ਗੁਣ ਵੀ ਹੈ ਤੇ ਇੱਕ ਬਾਹਰੀ ਰੂਪ ਵੀ। ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਇਹ ਬਾਹਰੀ ਰੂਪ ਦੇ ਵਿੱਚ ਵੀ ਵਿਚਰਦਾ। ਬਾਹਰੀ ਰੂਪ ਸਿਰਫ ਤੁਹਾਡਾ ਰੰਗ ਰੂਪ ਜਾਂ ਸਰੀਰਕ ਬਣਾਵਟ ਹੀ ਨਹੀਂ ਹੁੰਦੀ, ਬਲਕਿ ਤੁਹਾਡਾ ਸਦਾਚਾਰ, ਤੁਹਾਡਾ ਸ਼ਿਸ਼ਟਾਚਾਰ, ਤੁਹਾਡਾ ਆਚਾਰ ਵਿਵਹਾਰ ਤੁਹਾਡੀ ਪੂਰੀ ਸ਼ਖਸੀਅਤ ਨੂੰ ਬਣਾਉਂਦਾ। ਕਿਉਂਕਿ ਦੇਖੋ, ਸਰੀਰ ਦੀ ਸੁੰਦਰਤਾ ਤਾਂ ਅੱਜ ਹੈ, ਕੱਲ੍ਹ ਨਹੀਂ ਹੈ, ਜਾਂ ਸਮੇਂ ਦੇ ਅਨੁਸਾਰ ਬਦਲਦੀ ਰਹਿੰਦੀ ਹੈ, ਪਰ ਤੁਹਾਡੇ ਗੁਣ, ਤੁਹਾਡੇ ਸ਼ਖਸੀਅਤ, ਤੁਹਾਡੇ ਸਦਾਚਾਰ, ਤੁਹਾਡੇ ਸ਼ਿਸ਼ਟਾਚਾਰ ਦੀ ਮਹਿਕ ਤੁਹਾਡੇ ਜਨਮ ਤੋਂ ਲੈ ਕੇ ਜਦੋਂ ਤੁਸੀਂ ਸਮਾਜ ਦੇ ਵਿੱਚ ਆਪਣੀ ਇੱਕ ਸ਼ਖਸੀਅਤ ਦੇ ਰੂਪ ਦੇ ਵਿੱਚ ਵਿਚਰਦੇ ਹੋ ਤਾਂ ਉਸ ਸਮੇਂ ਤੋਂ ਲੈ ਕੇ ਤੁਹਾਡੀ ਮੌਤ ਤੱਕ, ਤੁਹਾਡੇ ਮਰਨ ਤੱਕ ਤੁਹਾਡੇ ਨਾਲ ਜਾਂਦੀ ਹੈ। ਕਿਉਂਕਿ ਲੋਕ ਤੁਹਾਨੂੰ ਤੁਹਾਡੇ ਰੂਪ ਦੇ ਕਾਰਨ ਯਾਦ ਨਹੀਂ ਰੱਖਣਗੇ, ਲੋਕ ਹਮੇਸ਼ਾ ਤੁਹਾਨੂੰ ਤੁਹਾਡੀ ਬੋਲਚਾਲ, ਤੁਹਾਡੇ ਚੰਗੇ ਗੁਣਾਂ ਦੇ ਕਾਰਨ ਯਾਦ ਰੱਖਣਗੇ। ਬੱਚਿਓ, ਖਾਸ ਕਰ ਅੱਜ ਕੱਲ੍ਹ ਦੇ ਬੱਚਿਓ, ਨੌਜਵਾਨ ਪੀੜ੍ਹੀ, ਮੇਰੇ ਸਾਥੀਓ, ਮੇਰੇ ਦੋਸਤੋ, ਤੁਸੀਂ ਆਉਣ ਵਾਲੇ ਸਮੇਂ ਦਾ ਭਵਿੱਖ ਹੋ। ਜੇਕਰ ਤੁਸੀਂ ਅੱਜ ਆਪਣੀ ਬੋਲਚਾਲ ਦੀ ਭਾਸ਼ਾ ਦੇ ਉੱਤੇ ਕਾਬੂ ਨਾ ਰੱਖਿਆ ਤਾਂ ਤੁਸੀਂ ਕੱਲ੍ਹ ਉਸ ਚੀਜ਼ ਦੇ ਲਈ ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੇ ਬੱਚੇ ਤੁਹਾਡੇ ਤੋਂ ਉਹ ਸਿੱਖ ਕੇ ਉਸੇ ਤਰ੍ਹਾਂ ਦੇ ਹੀ ਇਨਸਾਨ ਬਣਨਗੇ। ਕੀ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੀ ਪੀੜ੍ਹੀ ਵੀ ਇਸੇ ਤਰ੍ਹਾਂ ਦੀ ਹੀ ਹੋਵੇ? ਜੇ ਅਸੀਂ ਦੂਜਿਆਂ ਦੇ ਕੋਲੋਂ ਕੁਝ ਬਹੁਤਾ ਵਧੀਆ ਜਿਹੜਾ ਕਰਨ ਦੀ ਆਸ ਰੱਖਦੇ ਹਾਂ ਤੇ ਸਭ ਤੋਂ ਪਹਿਲਾਂ ਸਾਨੂੰ ਆਪ ਉਸ ਦੇ ਲਈ ਇੱਕ ਵਧੀਆ ਉਦਾਹਰਣ ਪੇਸ਼ ਕਰਨੀ ਪਏਗੀ, ਆਪਣੇ ਪਰਿਵਾਰਾਂ ਦੇ ਵਿੱਚ ਇੱਕ ਵਧੀਆ ਉਦਾਹਰਣ ਪੇਸ਼ ਕਰਨੀ ਪਏਗੀ। ਆਪਸ ਦੇ ਵਿੱਚ ਬੋਲਚਾਲ ਦਾ ਤਰੀਕਾ ਵਧੀਆ ਹੋਣਾ ਚਾਹੀਦਾ। ਤੁਸੀਂ ਜਿੰਨੇ ਮਰਜ਼ੀ ਪੈਸੇ ਕਮਾ ਲਓ, ਜਿੰਨੇ ਮਰਜ਼ੀਆਂ ਸੁੱਖ ਸੁਵਿਧਾਵਾਂ ਵਰਤ ਲਓ, ਪਰ ਜੇਕਰ ਤੁਹਾਡੀ ਬੋਲਚਾਲ ਦੀ ਭਾਸ਼ਾ ਵਧੀਆ ਨਹੀਂ ਹੈ ਤਾਂ ਤੁਸੀਂ ਮਨਾਂ ਦੇ ਵਿੱਚ ਵਸਣ ਦੀ ਬਜਾਏ ਤੁਸੀਂ ਸਾਹਮਣੇ ਵਾਲੇ ਦੇ ਮਨਾਂ ਤੋਂ ਉਤਰ ਜਾਂਦੇ ਹੋ, ਕਿਉਂਕਿ ਇਹ ਸ਼ਬਦ ਹੀ ਹੁੰਦੇ ਨੇ, ਚਾਹਣ ਤਾਂ ਮਨਾਂ ਵਿੱਚ ਵਸ ਜਾਂਦੇ ਨੇ, ਚਾਹਣ ਤਾਂ ਮਨਾਂ ਦੇ ਵਿੱਚੋਂ ਤੁਹਾਡੀ ਸ਼ਖਸੀਅਤ ਨੂੰ ਉਤਾਰ ਵੀ ਜਾਂਦੇ ਨੇ। ਤੇ ਇਸ ਦੇ ਨਾਲ ਨਾਲ ਵਧੀਆ ਆਦਤਾਂ, ਵਧੀਆ ਸੰਗਤ ਨੂੰ ਅਪਣਾਓ। ਮਾਂ-ਬਾਪ ਨੂੰ ਵੀ ਵੱਧ ਤੋਂ ਵੱਧ ਚਾਹੀਦਾ ਹੈ ਕਿ ਬੱਚਿਆਂ ਨੂੰ ਸੁੱਖ ਸੁਵਿਧਾਵਾਂ ਜਿੱਥੇ ਦੇਣੀਆਂ ਸਾਡਾ ਫਰਜ਼ ਹੈ, ਸਾਡੀਆਂ ਡਿਊਟੀਜ਼ ਹੈ, ਉੱਥੇ ਅਸੀਂ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਵੀ ਰੱਖੀਏ ਕਿ ਉਹ ਉਹਨਾਂ ਸੁੱਖ ਸੁਵਿਧਾਵਾਂ ਦੇ ਨਾਲ ਚੰਗੇ ਰਸਤੇ ਵੱਲ ਜਾ ਰਹੇ ਨੇ ਜਾਂ ਮਾੜੀਆਂ ਆਦਤਾਂ ਵੱਲ ਪੈ ਰਹੇ ਨੇ। ਕਿਉਂਕਿ ਜੇਕਰ ਅਸੀਂ ਸਮੇਂ ਸਿਰ ਬੱਚਿਆਂ ਦੇ ਉੱਤੇ ਰੋਕ ਨਾ ਲਗਾਈ, ਉਹਨਾਂ ਦੇ ਉੱਤੇ ਧਿਆਨ ਨਾ ਦਿੱਤਾ, ਤਾਂ ਫਿਰ ਉਹ ਇੱਕ ਵਧੀਆ ਭਵਿੱਖ ਦੇ ਵੱਲ ਨਹੀਂ ਜਾਂਦੇ, ਸਗੋਂ ਇੱਕ ਆਪਣਾ ਭਵਿੱਖ ਆਪਣੇ ਹੱਥੀਂ ਬਰਬਾਦ ਕਰ ਲੈਂਦੇ ਨੇ। ਫਿਰ ਬਾਅਦ ਵਿੱਚ ਕਹਿੰਦੇ ਨੇ ਨਾ, ਅਬ ਪਛਤਾਏ ਕਿਆ ਹੋ ਜਬ ਚਿੜੀਆ ਚੁਗ ਗਈ ਖੇਤ। ਸੋ ਸਮੇਂ ਸਿਰ ਬੱਚਿਆਂ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਮਹਿੰਗੇ ਮੋਬਾਈਲ, ਮਹਿੰਗੀਆਂ ਗੱਡੀਆਂ ਜੇਕਰ ਉਮਰ ਦੇ ਹਿਸਾਬ ਨਾਲ ਦਿੱਤੀਆਂ ਜਾਣ ਤਾਂ ਉਸ ਦਾ ਫਾਇਦਾ ਜ਼ਿਆਦਾ ਹੋਏਗਾ, ਨਾ ਕਿ ਬੱਚਿਆਂ ਨੂੰ ਛੋਟੀ ਛੋਟੀ ਉਮਰ ਦੇ ਵਿੱਚ ਉਹਨਾਂ ਦੀ ਲੋੜ ਤੋਂ ਜ਼ਿਆਦਾ ਦੇ ਕੇ ਅਸੀਂ ਬੱਚਿਆਂ ਦੀਆਂ ਕਦੇ ਵੀ ਜਿਹੜੀਆਂ ਆ ਉਹ ਮੰਗਾਂ ਨੂੰ ਪੂਰਾ ਨਹੀਂ ਕਰ ਸਕਾਂਗੇ। ਜਿੰਨੀ ਜ਼ਰੂਰਤ ਹੈ ਓਨਾ ਹੀ ਦਿਓ, ਸਮੇਂ ਮੁਤਾਬਿਕ ਦਿਓ, ਲੋੜ ਮੁਤਾਬਿਕ ਦਿਓ। ਤੇ ਇਸ ਸਭ ਦੇ ਨਾਲ ਹੀ ਇਸ ਇੱਕ ਵਧੀਆ ਵਿਅਕਤੀ, ਇੱਕ ਵਧੀਆ ਸ਼ਖਸੀਅਤ ਦੇ ਰੂਪ ਦੇ ਵਿੱਚ ਸਮਾਜ ਦੇ ਵਿੱਚ ਉਪਜੀਏ ਤੇ ਬਣੀਏ। ਕੇਵਲ ਬੱਚੇ ਨਹੀਂ, ਆਪਣਾ ਵੀ ਸਦਾਚਾਰ, ਆਪਣਾ ਵੀ ਸ਼ਿਸ਼ਟਾਚਾਰ ਹਮੇਸ਼ਾ ਵਧੀਆ ਤੇ ਉੱਚਾ ਰੱਖਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਅਸੀਂ ਦੂਜਿਆਂ ਤੋਂ ਜੋ ਉਮੀਦ ਕਰਦੇ ਹਾਂ ਉਹ ਅਸੀਂ ਪਹਿਲਾਂ ਆਪਣੇ ਆਪ ਦੇ ਵਿੱਚ ਲਿਆਈਏ।